ਰਾਜਾ ਗੋਪੀ ਤੇ ਭਰਥਰੀ ਜਦ ਨਾਮ ਜਪਦੇ ਸੀ, ਚੱਲਦੇ ਚੱਲਦੇ ਜਿੱਥੋਂ ਪ੍ਰਤਿਸ਼ਠਾ ਹੋਵੇ sadhu ਜਿਹੜਾ ਹੁੰਦਾ ਉੱਥੋਂ ਪਾਸਾ ਕਰ ਜਾਂਦਾ ਹੈ। ਬੁੱਲਿਆ ਆਪਾਂ ਉੱਥੇ ਚੱਲੀਏ ਜਿੱਥੇ ਹੋਵਣ ਸਾਰੇ ਅੰਨੇ, ਨਾ ਕੋਈ ਆਪਣੀ ਜਾਤ ਪਛਾਣੇ, ਨਾ ਕੋਈ ਆਪਾਂ ਨੂੰ
ਮੰਨੇ।
ਜਦੋਂ ਗਏ ਕਮਾਈ ਦੇ ਘਰੇ, ਕਹਿੰਦੇ ਲੈ ਮਾਤਾ ਅਸੀਂ ਤੇਰੇ ਘਰੇ ਰਹਿਣਾ ਹੈ ਤੇ ਤੂੰ ਕਿਸੇ ਨੂੰ ਇਹ ਗੱਲ ਨਹੀਂ ਕਰਨੀ ਵੀ ਸਾਡੇ ਘਰੇ ਇਦਾਂ ਦੇ ਸੰਤ ਰਹਿੰਦੇ ਆ। ਉਹਨਾਂ ਨੇ ਚੌਂਕੜਾ ਮਾਰਿਆ, ਸਮਾਧੀਆਂ ਲਾ ਲਈਆਂ, ਤਿੰਨ ਤਿੰਨ ਮਹੀਨੇ ਬਾਹਰ ਹੀ ਨਹੀਂ ਖੋਲਿਆ। ਮਾਈ ਕਹਿੰਦੀ ਹੱਦ ਹੋ ਗਈ, ਅੰਦਰ ਵੜ ਕੇ ਕੁੰਡਾ ਅੜਾਈ ਬੈਠੇ, ਮਰ ਮੁਰੀ ਨਾ ਗਏ ਹੁਣ। ਜਦੋਂ ਤਿੰਨਾਂ ਤਿੰਨਾਂ ਮਹੀਨਿਆਂ ਤੋਂ ਬਾਹਰ ਨਿਕਲ ਕੇ ਆਏ, ਜਲ ਪਾਣੀ ਛਕਿਆ, ਕਹਿੰਦੀ ਹੈ ਤਾਂ ਜਿਉਂਦੇ। ਉਹਨਾਂ ਦੀਆਂ ਕਰਾਮਾਤਾਂ ਵੇਖ ਕੇ ਰੌਲਾ ਪਾਉਣ ਲੱਗੀ, ਕਹਿੰਦੀ ਸਾਡੇ ਘਰੇ ਸੰਤ ਆਏ ਆ ਨੀ ਭੈਣੇ, ਕਮਾਲ ਦੇ ਹੀ ਐ। ਜਿਹਨੂੰ ਵੀ ਮੂੰਹ ਚੋਂ ਨਿਕਲ ਜਾਂਦਾ ਪਾਰ ਹੀ ਕਰ ਦਿੰਦੇ ਐ। ਚਲਦਿਆਂ ਚਲਦਿਆਂ ਗੱਲ ਰਾਜੇ ਕੋਲੇ ਪਹੁੰਚ ਗਈ। ਰਾਜੇ ਨੂੰ ਦੱਸਿਆ ਵੀ ਇਦਾਂ ਦੇ ਬ੍ਰਹਮ ਗਿਆਨੀ ਮਹਾਂਪੁਰਖ ਆਏ ਨੇ। ਤੇ ਰਾਜਾ ਕਹਿੰਦਾ ਆਪਾਂ ਦਰਸ਼ਨ ਕਰੀਏ। ਰਾਜੇ ਨੂੰ ਤਿਆਰ ਕਰ ਲਿਆ। ਰਾਜੇ ਨੇ ਮੋਤੀਆਂ ਦੇ ਹੀਰਿਆਂ ਦੇ ਥਾਲ ਭਰ ਲਏ, ਰੱਥ ਲੈ ਲਿਆ, ਫੌਜ ਲੈ ਲਈ, ਚੱਲ ਪਿਆ। ਉਧਰੋਂ ਜਦੋਂ ਖੜਕਾ ਸੁਣਿਆ ਤੇ ਭਰਥਰੀ ਕਹਿੰਦਾ ਗੋਪੀ ਚੰਦਾ ਗੱਲ ਤਾਂ ਬੁੜੀ ਨੇ ਉਹੀ ਕਰਤੀ, ਆਪਾਂ ਨੂੰ ਮਰਾਊ ਹੁਣ, ਮੱਖੀਆਂ ਤੁਰੀਆਂ ਆਉਂਦੀਆਂ। ਆ ਦੁੱਖ ਚੋਂ ਜਿਹੜਾ ਕੱਢਦਾ ਹੈ ਨਾ, ਸੰਤ ਮਹਾਰਾਜ ਕਹਿੰਦੇ ਰਤਵਾੜੇ ਵਾਲੀ sadhu ਗ੍ਰਸਤੀਆਂ ਦੀ ਛੱਤ ਹੁੰਦਾ ਹੈ, ਜਿਸ ਮਕਾਨ ਤੇ ਛੱਤ ਨਹੀਂ ਉਹਨੇ ਉੱਡ ਜਾਣਾ ਹੈ ਇੱਕ ਦਿਨ। ਗੱਲਾਂ ਨਾ ਹੁਣ sadhu ਹੋਵੇ। ਕਹਿੰਦੇ ਜਦੋਂ ਰਾਜਾ ਆਇਆ ਨਾ, ਇੱਕ ਦੂਜੇ ਨਾਲ ਲੜਨ ਲੱਗ ਗਏ ਉਹਦੀ ਸ਼ਰਧਾ ਤੋੜਨ ਲਈ। ਉਹ ਕਹਿੰਦਾ ਕੱਲ ਤੂੰ ਯਾਰ, ਕਹਿੰਦਾ ਲੱਡੂ ਲਿਆਇਆ ਸੀ, ਤੂੰ ਕੱਲਾ ਹੀ ਖਾ ਗਿਆ। ਗੋਪੀ ਭਰਥਰੀ ਨੂੰ ਕਹਿੰਦਾ ਤੂੰ ਕੱਲਾ ਹੀ ਖਾ ਗਿਆ। ਕਹਿੰਦਾ ਤੈਨੂੰ ਕੀ ਪਤਾ? ਕਹਿੰਦਾ ਮੈਂ ਤੇਰੀ ਦਾੜੀ ਚੜੇ ਵੇਖੇ ਸੀ। ਕਹਿੰਦਾ ਅੱਜ ਮੈਂ ਜਾਊਂਗਾ, ਅੱਜ ਮੈਂ ਖੀਰ ਲੈ ਕੇ ਆਊਂਗਾ, ਤੈਨੂੰ ਨਹੀਂ ਦਿੰਦਾ। ਰਾਜੇ ਨੇ ਵੇਖਿਆ, ਸਾਨੂੰ ਕਿਹੜਾ ਅੰਦਰਲਾ ਵੇਖਣਾ ਆਉਂਦਾ, ਬਾਹਰੋਂ ਬਾਹਰੋਂ ਹੀ ਵੇਹਨੇ। ਉਹ ਕਹਿੰਦਾ ਥਾਲ ਹੀਰਿਆਂ ਦਾ ਭਰਿਆ, ਵੇਖ ਕੇ ਕਹਿੰਦਾ ਮੁੜ ਚੱਲੋ, ਇਹ ਕਿਹੜੇ ਸੰਤ ਹੈ। ਕਹਿੰਦਾ ਅਗਿਆਨੀ ਤਾਂ ਹੀ ਮਰ ਜਾਂਦਾ ਸੰਤਾਂ ਦੀ ਕਿਰਿਆ ਵੇਖ ਕੇ। ਉਹ ਕਹਿੰਦਾ ਕਿਹੜੇ ਸੰਤ ਆ ਓਏ, ਤਾਂ ਖਾਣ ਪੀਣ ਪਿੱਛੇ ਲੜੀ ਜਾਂਦੇ ਆ, ਚਲੋ ਚੱਲੀਏ ਪੁੱਠੇ। ਜਦੋਂ ਰਾਜਾ ਮੁੜ ਗਿਆ, ਮੱਥੇ ਟੇਕਦੇ, ਕਹਿੰਦੇ ਸ਼ੁਕਰ ਮਗਰੋਂ ਲਹਿ ਗਿਆ। ਆਖੋ ਸਤਨਾਮ
ਵਾਹਿਗੁਰੂ ਜੀ।
ਇਹ ਹੈ ਪ੍ਰਤਿਸ਼ਠਾ ਉਪਮਾ, ਉਹ ਆਪਣੀ ਨਹੀਂ ਮੰਨਿਆ ਕਰਦੇ।